ਲੈ ਆ ਫੜ ਲੈ, ਦੋਨਾਂ ਤੋਂ ਹੀ ਚਲਾ ਲੈ ਤੂੰ, ਇੱਕ ਤਰ੍ਹਾਂ ਲੈ ਜਾਓ।
ਹੱਥ ਪਰੇ ਕਰ ਲਾ।
ਹੱਥ ਪਛ ਕਰ ਲੈ, ਨੇੜੇ ਕਰ ਲੈ ਇਹਨੂੰ ਪਾ। ਹਾਂ, ਬਸ ਇੱਥੇ ਕਰ ਲੈ, ਇੱਥੇ ਕੈਮਰੇ 'ਚ ਚੱਕ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪ੍ਰਾਈਵੇਟ ਫਾਇਨਾਂਸ ਕੰਪਨੀ ਮੁਰਦਾਬਾਦ, ਪ੍ਰਾਈਵੇਟ ਫਾਇਨਾਂਸ ਕੰਪਨੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਪ੍ਰਾਈਵੇਟ ਫਾਇਨਾਂਸ ਕੰਪਨੀ ਮੁਰਦਾਬਾਦ, ਪ੍ਰਾਈਵੇਟ ਫਾਇਨਾਂਸ ਕੰਪਨੀ ਮੁਰਦਾਬਾਦ, ਇੱਧਰ ਆਇਓ, ਪਹਿਲਾਂ ਆਪਾਂ ਗੱਲਬਾਤ ਕਰ ਲਈਏ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ।
ਪਾਣੀ ਨਾ ਪਿਆ ਦੇ।
ਆਇਓ ਜੀ, ਅੰਦਰ ਹੀ ਆਇਓ ਸਾਰੇ, ਇੱਧਰ ਆਇਓ ਸਾਰੇ, ਆਇਓ ਜੀ, ਆਇਓ ਸਾਰੇ, ਅੰਦਰ ਆਇਓ ਬਾਈ।
ਕੋਈ ਨਹੀਂ, ਕੋਈ ਨਹੀਂ, ਇੱਕ ਮਿੰਟ, ਆਪਾਂ ਵਾਈਟ ਕਰਾਂਗੇ ਬਾਕੀ।
ਅੰਦਰ ਆਇਓ ਸਾਰੇ, ਆ ਜਾਓ, ਆ ਜਾਓ, ਅੰਦਰ ਆ ਜਾਓ।
ਹਾਂ।
ਚਲੋ ਸਾਥੀਓ, ਤੁਹਾਡੇ ਨਾਲ ਅਸੀਂ ਗੱਲ ਸਾਂਝੀ ਕਰਦੇ ਹਾਂ ਕਿ ਕੋਈ ਵੀ, ਚਾਹੇ ਕਿਸਾਨ ਹੈ ਚਾਹੇ ਮਜ਼ਦੂਰ ਹੈ, ਸਾਡੀ ਕੋਈ ਵੀ ਜਥੇਬੰਦੀ ਇਹ ਨਹੀਂ ਕਹਿੰਦੀ ਕਿ ਪੈਸੇ ਨਾ ਭਰੋ। ਕਈ ਵਾਰੀ ਗੱਲਾਂ ਚੱਲ ਪੈਂਦੀਆਂ ਕਿ ਯਾਰ ਪੈਸੇ ਲੈ ਲੈਂਦੇ ਆ ਲੋਕ, ਮੋੜਦੇ ਨਹੀਂ, ਤੁਸੀਂ ਮੁੜ ਕੇ ਝੰਡਾ ਚੱਕ ਲੈਂਦੇ ਹੋ। ਅਸੀਂ ਕਹਿੰਦੇ ਆ ਕਿ ਜਿਹਨੇ ਪੈਸੇ ਲੈਤੇ ਆ ਮੋੜਨੇ ਚਾਹੀਦੇ ਆ, ਪਰ ਮੋੜਨ ਦਾ ਪ੍ਰਬੰਧ ਕਿਵੇਂ ਕਰੇ? ਅੱਜ ਦਿਹਾੜੀ ਵਾਲਾ ਦਿਹਾੜੀ ਉਸ ਦੀ ਪੂਰੀ ਨਹੀਂ ਲਾ ਰਹੀ, ਜੇ ਕੋਈ ਕਿਸਾਨ ਖੇਤੀ ਕਰਦਾ ਉਸ ਦਾ ਖੇਤੀ ਚੋਂ ਪੂਰਾ ਮੁੱਲ ਨਹੀਂ ਮਿਲਦਾ। ਸੋ ਜੇ ਪੈਸੇ ਰਹਿ ਗਏ ਸੀ, ਕਿਸ਼ਤ ਟੁੱਟ ਗਈ ਸੀ, ਬਹਿ ਕੇ ਗੱਲ ਕੀਤੀ ਜਾ ਸਕਦੀ, ਸਮਾਂ ਦਿੱਤਾ ਜਾ ਸਕਦਾ ਸੀ, ਪਰ ਕਿਸੇ ਦੇ ਘਰ ਨੂੰ ਜਿੰਦਾ ਲਾਉਣਾ ਇਹ ਗੈਰ ਕਾਨੂੰਨੀ ਆ। ਅੰਦਰ ਪਸ਼ੂ ਸੀ, ਕੱਲ੍ਹ ਹੀ ਸਾਡੇ ਨਾਲ ਗੱਲ ਕਰੀ ਆ, ਉਸ ਤੋਂ ਬਾਅਦ ਅਸੀਂ ਬਲਾਕ ਪ੍ਰਧਾਨ ਨਾਲ ਗੱਲ ਕਰੀ ਆ ਕਿ ਫੈਸਲਾ ਕੀਤਾ ਕਿ ਜਿੰਦਾ ਤੋੜ ਕੇ ਅਸੀਂ ਪਰਿਵਾਰ ਨੂੰ ਅੰਦਰ ਬਹਾਵਾਂਗੇ। ਅੱਜ ਸਾਡੇ ਨਾਲ ਸਾਥੀ ਪਿੰਡ ਦੇ ਭਾਰਤੀ ਕਿਸਾਨ ਏਕਤਾ ਉਗਰਾਹਾਂ ਦੇ ਵੀ ਆਏ ਆ। ਸੋ ਧੰਨਵਾਦ ਆ ਕਿ ਜੋ ਵੀ ਕਿਸੇ ਵੀ ਮਸਲੇ ਹੁੰਦੇ ਆ ਸਾਨੂੰ ਦੱਸੋ, ਦੱਸੇ ਤੋਂ ਬਿਨਾਂ ਤਾਂ ਹੱਲ ਨਹੀਂ ਹੁੰਦਾ। ਸੋ ਮੈਂ ਬੇਨਤੀ ਕਰਦਾ ਸਾਡੇ ਬਲਾਕ ਦੇ ਪ੍ਰਧਾਨ ਬੂਟਾ ਸਿੰਘ ਨੂੰ ਤੇ ਉਹ ਗੱਲ ਕਰਨਗੇ।
ਹਾਂ ਵੀ ਕਿਸਾਨ ਭਰਾਵੋ, ਕੱਲ ਪਤਾ ਲੱਗਿਆ ਵੀ ਪਿੰਡ ਭੁੱਚੋ ਖੁਰਦ ਦੇ ਵਿੱਚ ਫਾਇਨਾਂਸ ਕੰਪਨੀ ਨੇ ਜਿੰਦਾ ਲਾਤਾ ਬੈਂਕ ਨੂੰ, ਵੀ ਕੁਝ ਕਿਸਾਨ ਨੇ ਜਾਂ ਮਜ਼ਦੂਰ ਨੇ ਪੈਸੇ ਲੈਤੇ ਹੁੰਦੇ ਆ, ਭਰਨੇ ਹੁੰਦੇ ਆ, ਭਰਨ ਦਾ ਕਾਰਨ ਹੁੰਦਾ ਹੈ। ਇਸ ਕਰਕੇ ਜਦੋਂ ਇਹ ਸਾਨੂੰ ਪਤਾ ਲੱਗਿਆ, ਅਸੀਂ ਹਣੀ ਨਾਲ ਗੱਲਬਾਤ ਕੀਤੀ ਵੀ ਤੜਕੇ ਆਵਾਂਗੇ। ਪਸ਼ੂ ਆ ਜਿਹੜੇ ਅੰਦਰ, ਮਤਲਬ ਵੱਡੀ ਬੇਸ਼ਰਮੀ ਵਾਲੀ ਗੱਲ ਆ ਵੀ ਪਸ਼ੂ ਅੰਦਰ ਜਿੰਦਾ ਲਾ ਕੇ, ਇੱਕ ਬੱਚੀ ਆ, ਗਾਂ ਜੋ ਵੀ ਹੈ, ਕੱਲ ਦੇ ਭੁੱਖੇ ਧਿਆਏ ਛੱਤੀ ਘੰਟੇ ਹੋ ਗਏ, ਠੀਕ ਆ। ਆਂਢੀਆਂ ਗੁਆਂਢੀਆਂ ਨੇ ਕੰਧ ਉੱਦੀ ਉਹਨਾਂ ਨੂੰ ਨੀਰਾ ਪਾਣੀ ਪਾਇਆ, ਚਾਹ ਪਾਣੀ ਧਾਣੀ ਪਿਆ। ਇਸ ਕਰਕੇ ਅਸੀਂ ਤੁਹਾਡੇ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਆ ਇੱਥੋਂ ਦੇ ਪ੍ਰਸ਼ਾਸਨ ਨੂੰ, ਇੱਥੋਂ ਦੇ ਜਿਹੜੇ ਅਧਿਕਾਰੀ ਹੈ, ਵੀ ਪਹਿਲਾਂ ਤਾਂ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਅਸੀਂ ਜਾਵਾਂਗੇ, ਉਹਨਾਂ ਤੇ ਪਰਚਾ ਦਰਜ ਵੀ ਕਰਾਉਣਾ ਹੈ। ਪਰਚਾ ਦਰਜ ਤਾਂ ਕਰਾਉਣਾ ਹੈ ਵੀ ਜਿਹੜਾ ਪਸ਼ੂਆਂ ਦਾ ਕੀ ਕਸੂਰ ਹੈ, ਇਹ ਬੋਲ ਕੇ ਦੱਸ ਨਹੀਂ ਸਕਦੇ, ਇਹ ਐਂ ਨਹੀਂ ਦੱਸਦਾ ਵੀ ਇਹ ਧਿਆਏ ਆ ਕਿ ਭੁੱਖੇ ਆ ਅਸੀਂ। ਇਹਨਾਂ ਨੂੰ ਮਤਲਬ ਅੰਦਰ ਬੰਦ ਕਰਕੇ ਜਿੰਦਾ ਲਾ ਗਏ, ਇਹ ਬੇਸ਼ਰਮੀ ਵਾਲੀ ਗੱਲ ਹੈ। ਇਹਨਾਂ ਤੇ ਅਸੀਂ ਪਰਚਾ ਦਰਜ ਕਰਾਵਾਂਗੇ। ਤੇ ਇੱਥੋਂ ਦੀ ਪੰਜਾਬ ਸਰਕਾਰ ਜਿਹੜੀ ਆਮ ਪਾਰਟੀ ਸਰਕਾਰ ਹੈ, ਜਿਹੜੀ ਕਹਿੰਦੀ ਸੀ ਲੋਕਾਂ ਦੀ ਗੱਲ ਸੁਣਾਂਗੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ, ਉਹ ਵੀ ਧਿਆਨ ਕਰਨ ਇਸ ਗੱਲ ਤੇ। ਅਸੀਂ ਕਿਸੇ ਪਰਿਵਾਰ ਦੇ, ਕਿਸੇ ਮਜ਼ਦੂਰ ਦੇ, ਕਿਸੇ ਕਿਸਾਨ ਦੇ ਘਰ ਨੂੰ ਜਿੰਦਾ ਨਹੀਂ ਲਾਉਣ ਦੇਵਾਂਗੇ। ਕਰਜ਼ਾ ਲੈਤਾ ਦੇਣਾ ਚਾਹੀਦਾ ਸੀ, ਨਹੀਂ ਕਹਿੰਦੇ ਵੀ ਨਹੀਂ ਦੇਣਾ ਚਾਹੀਦਾ, ਪਰ ਜਿਹੜੇ ਕਰਜ਼ਾ ਇੱਥੋਂ ਦੇ ਵੱਡੇ ਵੱਡੇ ਘਰਾਣੇ ਲੈ ਕੇ ਮੁੱਕਰ ਜਾਂਦੇ ਆ, ਉਹਨਾਂ ਨੂੰ ਕੁਛ ਨਹੀਂ।
ਜਦੋਂ ਲਾਸਟ ਧੰਨਵਾਦ ਕੀਤਾ ਨਾ ਮੈਂ, ਉਦੋਂ ਬਾਅਦ ਫਿਰ ਬੰਦ ਕਰ ਜੁੜ ਕੇ ਨਾਲ।
ਇੱਥੋਂ ਦਾ ਕੇਜਰੀਵਾਲ ਸੱਤ ਸੌ ਕਰੋੜ ਲੈ ਕੇ ਭੱਜ ਗਿਆ, ਉਹਨਾਂ ਵਾਸਤੇ ਕੁਛ ਨਹੀਂਗਾ। ਜੇ ਸਾਡੇ ਕਿਸੇ ਕਿਸਾਨ ਨੇ ਕੋਈ ਆਪਦਾ ਕਾਰੋਬਾਰ ਚਲਾਉਣ ਵਾਸਤੇ ਥੋੜਾ ਘਣਾ ਕਰਜ਼ਾ ਲੈ ਲੈਂਦਾ, ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕਰ ਦੇਣਾ, ਉਹਨਾਂ ਦੇ ਘਰਾਂ ਨੂੰ ਜਿੰਦਾ ਲਾਉਂਦੇ ਨਾ, ਉਹਨਾਂ ਦੇ ਘਰਾਂ ਦੇ ਵਿੱਚ ਮਾਵਾਂ ਭੈਣਾਂ ਨੂੰ ਪੁੱਠਾ ਸਿੱਧਾ ਬੋਲਦੇ ਨਾ। ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਵੀ ਪਿੰਡ ਵਾਲਿਆਂ ਨੂੰ ਕਰਨਾ ਚਲੋ ਨਹੀਂ ਪਰਿਵਾਰ ਤੋਂ ਪਹੁੰਚ ਹੋਈ, ਉਹਨਾਂ ਨੂੰ ਘੇਰ ਕੇ ਇੱਥੇ ਬੰਦੀ ਬਣਾ ਕੇ ਰੱਖਣਾ ਸੀਗਾ। ਫਿਰ ਉਹਨਾਂ ਨੂੰ ਦੱਸਦੇ ਵੀ ਜਿਹੜੇ ਪਿੰਡਾਂ ਦੇ ਵਿੱਚ ਆ ਹਰੇਕ ਦੇ ਘਰਾਂ ਨੂੰ ਕਿਵੇਂ ਜਿੰਦੇ ਲੱਗਣਗੇ। ਨਾ ਕਿਸੇ ਕਿਸਾਨ ਮਜ਼ਦੂਰ ਦੀ ਕੁਰਕੀ ਹੋਣ ਦੇਣੀ ਆ ਤੇ ਨਾ ਹੀ ਕਿਸੇ ਮਜ਼ਦੂਰ ਦੇ ਘਰ ਨੂੰ ਜਿੰਦਾ ਲਾਉਣ ਦੇਣਾ, ਕਿਉਂਕਿ ਇੱਥੋਂ ਫਾਇਨਾਂਸ ਕੰਪਨੀਆਂ ਲੋਕਾਂ ਨੂੰ ਗੁੰਮਰਾਹ ਕਰਕੇ ਪੈਸੇ ਦਿੰਦੇ ਆ। ਜੇ ਹੱਥੋਂ ਨਹੀਂ ਭਰੇ ਜਾਂਦੇ ਫਿਰ ਉਹਨਾਂ ਦੇ ਭਾਂਡੇ ਲੈ ਜਾਂਦੇ ਚੱਕ ਕੇ, ਸਿਲੰਡਰ ਲੈ ਜਾਂਦੇ ਚੱਕ ਕੇ। ਇੱਕ ਲੋੜ ਅਸੀਂ ਕਹਿੰਦੇ ਜਿਹੜਾ ਕਿਸਾਨ ਮਜ਼ਦੂਰ ਦਾ ਅਸੀਂ ਨਾਅਰਾ ਲਾਉਂਦੇ ਆ, ਇਕੱਠੇ ਹੋਣ ਦੀ ਲੋੜ ਆ। ਸਾਡੇ ਸਾਥੀ ਗ੍ਰਾਹਾਂ ਵਾਲੇ ਵੀ ਆਏ ਆ, ਅਸੀਂ ਇਕੱਠੇ ਹੋ ਕੇ ਕਿਸਾਨ ਮਜ਼ਦੂਰ ਦੇ ਨਾਲ ਇਕੱਠੇ ਹੋ ਕੇ ਖੜਾਂਗੇ। ਜੇ ਇੱਥੇ ਅੱਜ ਤੋਂ ਬਾਅਦ ਇਹ ਪਰਿਵਾਰ ਨੂੰ ਆ ਕੇ ਪਰੇਸ਼ਾਨ ਕਰਨ, ਤੰਗ ਕਰਨਗੇ ਤੇ ਉਹਨਾਂ ਦਾ ਪੱਕੇ ਤੌਰ ਤੇ ਅਸੀਂ ਘਿਰਾਓ ਕਰਕੇ ਬੈਠਾਂਗੇ।
ਸਾਥੀਓ, ਇਹ ਗੱਲ ਇਕੱਲੀ ਇੰਨੀ ਨਹੀਂ, ਕਈ ਵਾਰੀ ਭਰਾਵਾਂ ਨੂੰ ਜਾਂਚ ਜਾਂਦੀ ਆ ਵੀ ਯਾਰ ਜੇ ਲੈਤੇ ਆ ਮੋੜਨੇ ਚਾਹੀਦੇ ਆ। ਕੁਛ ਬੰਦੇ ਹੁੰਦੇ ਆ ਜਿਹੜੇ ਪਿੰਡਾਂ ਦੇ ਵਿੱਚ ਕਿਸਾਨੀ ਬਾਰੇ ਵੀ ਪ੍ਰਚਾਰ ਕਰਦੇ ਆ ਕਿ ਯਾਰ ਕਰਜ਼ੇ ਚੱਕ ਲੈਂਦੇ ਆ, ਟਰੈਕਟਰ ਲੈ ਲੈਂਦੇ ਆ, ਵੱਡੀਆਂ ਗੱਡੀਆਂ ਲੈ ਲੈਂਦੇ, ਇਹਨਾਂ ਦੇ ਮੁੰਡੇ ਕੰਮ ਨਹੀਂ ਕਰਦੇ। ਇਹ ਪ੍ਰਚਾਰ ਉਹ ਲੋਕ ਕਰਦੇ ਆ ਕਿ ਜਿਹੜੇ ਉਹਨਾਂ ਦੇ ਹੱਥ ਠੋਕੇ ਬਣੇ ਵੇ ਆ। ਅੱਜ ਤੁਹਾਡੇ ਕਿਸੇ ਵੀ ਮਜ਼ਦੂਰ ਦੇ, ਕਿਸਾਨ ਦੇ ਘਰ ਨੂੰ ਜਿੰਦਾ ਲੱਗਦਾ, ਜਿਹੜੀਆਂ ਪਾਰਟੀਆਂ ਮਗਰ ਤੁਸੀਂ ਭੱਜਦੇ ਹੋ, ਉਹ ਪਾਰਟੀ ਦਾ ਕਿਸੇ ਦਾ ਵੀ ਨੁਮਾਇੰਦਾ ਤੁਹਾਡੇ ਘਰ ਦਾ ਲੱਗਿਆ ਹੋਇਆ ਜਿੰਦਾ ਨਹੀਂ ਤੁੜਾ ਸਕਦਾ। ਉਹ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਕਿਸੇ ਕਿਸਾਨ ਦੀ ਜ਼ਮੀਨ ਦੀ ਕੁਰਕੀ ਨਹੀਂ ਰੁਕਾ ਸਕਦਾ। ਸੋ ਫੈਸਲਾ ਤੁਸੀਂ ਕਰਨਾ ਹੁੰਦਾ, ਲੋਕਾਂ ਨੇ ਕਰਨਾ ਹੁੰਦਾ। ਸੋ ਇਹ ਲੜਾਈ ਕੱਲੀ ਇੰਨੀ ਨਹੀਂ, ਇਹ ਇਕੱਲਾ ਜਿੰਦਾ ਤੋੜ ਕੇ ਅੰਦਰ ਬਹਾਇਆ, ਉਸ ਤੋਂ ਬਾਅਦ ਵੀ ਜਿਹੜਾ ਕੁਝ ਚੱਲਣਾ ਉਹ ਵੀ ਤੁਹਾਡੇ ਏਕੇ ਦੇ ਨਾਲ ਰੁਕਣਾ। ਹੁਣ ਸੋ ਬੇਨਤੀ ਕਰਦਾ ਸਾਰੇ ਭਰਾਵਾਂ ਨੂੰ, ਜਿਹੜਾ ਅਗਲਾ ਜਿੰਦਾ ਉਹ ਆਪਾਂ ਤੋੜਨਾ ਤੇ ਉਸ ਤੋਂ ਬਾਅਦ ਫਿਰ ਆਪਾਂ ਰੈਲੀ ਕਰਕੇ ਇਸ ਨੂੰ ਸਮਾਪਤ ਕਰਾਂਗੇ। ਆਜੋ ਆਪਾਂ ਅਗਲਾ ਵੀ ਤੋੜ ਦਈਏ। ਆਜੋ ਚਾਚਾ,
ਕੰਨ ਲੱਗੇ ਆ ਉਹਦੇ ਕੰਨ।
ਆਜੋ ਆਜੋ ਆਜੋ।
ਰਸੋਈ ਨੂੰ ਵੀ ਲਾ ਕੇ, ਇਹਨੂੰ ਵੀ ਲਾ ਕੇ।
ਆ ਇੱਧਰ ਵੀ
ਨਹੀਂ ਨਹੀਂ, ਇਹਨੂੰ ਨਹੀਂ, ਉਹਨੂੰ ਆ।
ਉਹ ਦੇਖ ਕੇ ਤੋੜੀ ਮਾੜਾ ਬੂਟੇ।
ਸਰਗਾ ਹੈ ਨਹੀਂ
ਹੈ ਸਰਗੇ
ਦੇਖ ਲਓ ਸਰਕਾਰ ਸੋਨੇ ਸੈਣੀ ਹੈਗੇ, ਸੈਣੀ ਹੈਗੇ।
ਬਾਹਰ ਬਾਹਰ ਮਾੜਾ ਹਿਸਾਬ ਨਾਲ।
ਬਾਹਰ ਦਾ ਹੋਇਆ।
ਨਹੀਂ ਦਾ ਬਾਹਰ।
ਬਸ ਗਿਆ ਹੀ, ਬਸ ਗਿਆ ਗਿਆ।
ਗਿਆ ਗਿਆ ਗਿਆ।
ਲੋਕਾਂ ਦੇ ਏਕਾ ਜਿੰਦਾਬਾਦ, ਲੋਕਾਂ ਦੇ ਏਕਾ ਜਿੰਦਾਬਾਦ, ਕਿਸਾਨ ਜਥੇਬੰਦੀਆਂ ਦੇ ਏਕਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ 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 ਜਿੰਦਾਬਾਦ
ਜਿੰਦਾਬਾਦ।
ਜਿੰਦਾਬਾਦ।
ਪ੍ਰਾਈਵੇਟ ਫਾਈਨੈਂਸ ਕੰਪਨੀਆਂ ਮਰਦਾਬਾਦ, ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ।
ਮੁਰਦਾਬਾਦ। ਬੰਦ ਕਰੋ, ਬੰਦ ਕਰੋ।
ਇਹ ਵੀ ਉਹਨਾਂ ਦਾ ਹੀ, ਇਹ ਵੀ ਤੋੜਦੇ।
ਇਹ ਵੀ ਉਹਨਾਂ ਦੀ ਆ।
ਇਹ ਵੀ ਲਾ ਕੇ
ਆਹੋ,
ਰਸੋਈ ਚ ਲਾਇਆ ਵਾ। ਹਾਂ, ਇਹ ਰਸੋਈ ਚ ਵੀ ਨਾ ਹੁੰਦਾ।
ਤਾਂ ਇਹ ਸਾਰੇ ਹੀ ਲਾ ਗਏ।
ਹਾਂ,
ਨੇੜੇ ਕਰ ਇਹਦੀਆਂ ਫੋਟੋਆਂ ਕਰੋ ਜਿਹਨੂੰ ਕੋਈ ਕੈਮਰਾ ਹੈਗਾ। ਲੋਕਾਂ ਦੇ ਏਕਾ ਜਿੰਦਾਬਾਦ, ਪ੍ਰਾਈਵੇਟ ਕੰਪਨੀਆਂ
ਜਿੰਦਾਬਾਦ ਜਿੰਦਾਬਾਦ।
ਆ ਖਾਣੇ ਪੀਣੇ ਵਾਲਾ ਵੀ ਪ੍ਰਬੰਧ ਸਾਰਾ ਰਸੋਈ ਦਾ
ਮਰਦਾਬਾਦ।
ਸਾਰਾ। ਹਾਂ।
ਵੀ ਜਿਹੜਾ ਰਸੋਈ ਨੂੰ ਜਿੰਦਾ ਲਾਉਣਾ ਤਾਂ ਜਮੀ ਗੈਰ ਕਾਨੂੰਨੀ ਹੈ। ਸਾਰਾ ਅੰਦਰ ਦੁੱਧ ਪਾਣੀ ਜ- ਸਮਾਨ ਜਿਹੜਾ ਰਸੋਈ ਦਾ ਉਹਨੂੰ ਵੀ ਜਿੰਦਾ ਲਾ ਗਏ। ਅਸੀਂ ਕਹਿੰਦੇ ਆ ਵੀ ਇਹਨਾਂ ਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ, ਕਰਾਵਾਂਗੇ ਵੀ ਲੋਕਾਂ ਦੇ ਇੱਕ ਦੇ ਨਾਲ ਪਰਚਾ ਦਰਜ ਕਰਾਵਾਂਗੇ ਗੁੰਡਿਆਂ ਤੇ। ਅਸੀਂ ਗੁੰਡੇ ਕਹਿ ਰਹੇ ਹਾਂ ਇਹਨਾਂ ਨੂੰ। ਆਹ ਰਸੋਈ ਨੂੰ ਜਿੰਦਾ ਲਾ ਕੇ ਲੈ ਦੱਸੋ ਵੀ ਪਸ਼ੂਆਂ ਨੂੰ ਵੀ ਉੱਧਰ ਤੇ ਰਸੋਈ ਨੂੰ ਵੀ ਜਿੰਦਾ ਲਾ ਗਏ। ਇਸ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਇੱਕ ਦਿਨ ਚ ਮੀਟਿੰਗ ਕਰਕੇ ਪੂਰੀ ਤਿਆਰੀ ਕਰਕੇ ਕਿਸੇ ਅਧਿਕਾਰੀ ਨੂੰ ਘੇਰ ਕੇ ਆਪਾਂ ਉਹਨਾਂ ਤੇ ਪਰਚਾ ਦਰਜ ਕਰਾਵਾਂਗੇ।
ਚਲੋ ਸਾਥੀਓ, ਇਹ ਤਾਂ ਇੰਨੀ ਆਪਾਂ ਕਾਰਵਾਈ ਕੇਰਾ ਜਿੰਦਾ ਭੰਨਤਾ, ਇਸ ਤੋਂ ਅਗਲੀ ਕਾਰਵਾਈ ਜਿਹੜੀ ਵੀ ਹੋਊਗੀ ਉਹ ਤੁਹਾਡੇ ਸੰਯੋਗ ਨਾਲ ਹੋਊਗੀ। ਅਸੀਂ ਦੋਨੇ ਜਥੇਬੰਦੀਆਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਤੇ ਧੰਨਵਾਦ ਹੈ ਜਿਹੜੇ ਨਗਰ ਨੇ ਜਿਨ੍ਹਾਂ ਨੇ ਸਾਡੀ ਗੱਲ ਸੁਣ ਕੇ ਇੱਥੇ ਪਹੁੰਚਿਆ। ਆਪਾਂ ਜਿਹੜਾ ਇੱਥੋਂ ਦਾ ਕੇਰਾ ਪ੍ਰੋਗਰਾਮ ਆ ਉਹ ਸਮਾਪਤ ਕਰਦੇ ਆ। ਧੰਨਵਾਦ ਜੀ ਸਾਰਿਆਂ ਜਥੇਬੰਦੀਆਂ ਦਾ ਤੇ ਪਿੰਡ ਵਾਲਿਆਂ ਦਾ। ਉਹਦੀ ਕਿਸੇ ਨੇ ਫੋਟੋ ਤਾਂ ਨਹੀਂ ਕਰੀ?